ਆਹ ਪੁਲ ਲੱਗੇ ਆਪਣੇ ਘੱਗਰ ਤੇ, ਉਦੋਂ ਇਕੱਠੇ ਹੀ 7 ਪੁਲ ਘੱਗਰ ਦੇ ਉੱਪਰ ਲੱਗੇ। ਕੋਈ ਬੰਦਾ ਆਪਦੇ ਹਲਕੇ 'ਚ ਇੱਕ ਪੁਲ ਬਣਾ ਦੇ, ਉਹਦੀ ਗੁਣ ਗਾਉਂਦਾ ਰਹਿੰਦਾ ਮੈਂ ਇੱਕ ਪੁਲ ਬਣਾਤਾ। ਜਿਹੜਾ ਹੜ੍ਹ ਦਾ ਆਪਾਂ ਸਥਿਤੀ ਦੇਖਦੇ ਹੁੰਦੇ ਸੀਗੇ, ਮੈਂ ਵੀ ਛੋਟੇ ਹੁੰਦੇ ਤੋਂ, ਕਿਉਂਕਿ ਅੱਤਵਾਦ ਦੇ ਸਮੇਂ 'ਚ ਕਾਲੇ ਕੱਪੜੇ ਪਾ ਕੇ ਕਮਾਂਡੋ ਵਾਲੇ ਬੀਬੀ ਨਾਲ ਆਉਂਦਾ ਹੁੰਦਾ ਸੀ, ਉਸ ਵੇਲੇ ਤੋਂ ਦੇਖਦਾ ਆਇਆ ਵੀ ਤਕਰੀਬਨ ਤਕਰੀਬਨ ਹਰ ਸਾਲ ਵਾਂਗੂ ਹੀ ਹੁੰਦਾ ਸੀ ਯਾਰ ਵੀ ਪੱਕਾ ਹੜ੍ਹ ਟੁੱਟੂਗਾ, ਹੜ੍ਹ ਆਊਗਾ, ਪਿੰਡਾਂ ਦੇ ਵਿੱਚ ਪਾਣੀ ਭਰੂਗਾ, ਉੱਥੇ ਦੌਰੇ ਕਰਨ ਜਾਣਾ ਹੈ, ਚੀਜ਼ਾਂ ਕਰਨ ਜਾਣਾ, ਮਤਲਬ ਇੱਕ ਲੋਕਾਂ ਨੂੰ ਵੀ ਉਮੀਦ ਜੀ ਹੁੰਦੀ ਵੀ ਇਹ ਤਾਂ ਹੋਊਗਾ ਹੀ ਯਾਰ, ਕਿਉਂਕਿ ਇੰਨਾ ਮਾੜਾ ਹਾਲ ਹੁੰਦਾ ਸੀਗਾ। ਬੀਬੀ ਦੇ ਇਹੀ ਸੀ ਵੀ ਯਾਰ ਆਹ ਜਦੋਂ ਮੌਕਾ ਮਿਲਿਆ ਇਹ ਕਾਰ ਕੱਢਣੀ ਹੈ, ਤੇ ਕੋਈ ਹੱਥ ਨਹੀਂ ਸੀ ਪਾਉਂਦਾ, ਕਿਉਂਕਿ ਹਰੇਕ ਬੰਦਾ ਦੇਖਦਾ ਸੀ ਵੀ ਯਾਰ 100-150 ਕਰੋੜ ਰੁਪਏ ਦਾ ਪ੍ਰੋਜੈਕਟ ਹੈ। 100-150 ਕਰੋੜ ਉਹਨਾਂ ਸਮਿਆਂ 'ਚ ਤਾਂ ਮਤਲਬ ਅੱਜ ਦੇ ਹਜ਼ਾਰਾਂ ਕਰੋੜ ਬਰਾਬਰ ਹੁੰਦਾ ਸੀ। ਅੱਜ ਤਾਂ ਕਰੋੜ ਰੁਪਏ ਨੂੰ ਕੋਈ ਕੁਝ ਸਮਝਦਾ ਨਹੀਂ, ਉਦੋਂ ਕਰੋੜ ਰੁਪਈਆ 2002 2001 ਚ ਅੱਜ ਦੇ 20 ਕਰੋੜ ਬਰਾਬਰ ਹੁੰਦਾ ਸੀ, ਤੇ ਉਹਨਾਂ ਸਮਿਆਂ 100-150 ਕਰੋੜ ਦਾ ਪ੍ਰੋਜੈਕਟ, ਫਿਰ ਹਰ ਬੰਦਾ ਸਮਝਦਾ ਵੀ ਲੰਬਾ ਚੱਲਣਾ, ਸ਼ੁਰੂ ਮੈਂ ਕਰੂੰਗਾ, ਖਤਮ ਕਿਸੇ ਹੋਰ ਦੇ ਟਾਈਮ 'ਚ ਹੋਊਗਾ, ਉਦੋਂ ਨੂੰ ਸਰਕਾਰ ਦੂਜੀ ਹੋਊ, ਫੀਤਾ ਦੂਜਿਆਂ ਨੇ ਕੱਟ ਕੇ ਫਾਇਦਾ ਦੂਜਿਆਂ ਨੇ ਲੈ ਜਾਣਾ। ਕੋਈ ਇਸ ਗੱਲ ਕਰਕੇ ਹੱਥ ਨਹੀਂ ਸੀ ਪਾਉਂਦਾ। ਪਰ ਬੀਬੀ ਨੇ ਕਿਹਾ ਵੀ ਯਾਰ ਜੋ ਮਰਜ਼ੀ ਹੋਵੇ, ਜਿਹੜਾ ਮਰਜ਼ੀ ਫੀਤਾ ਕੱਟੇ, ਜੋ ਮਰਜ਼ੀ ਕਰੇ, ਮੈਂ ਕਰਨਾ ਹੀ ਕਰਨਾ। ਅੱਛਾ, ਸਰਕਾਰ ਦੇ ਵਿੱਚ ਮੁੱਖ ਮੰਤਰੀ ਆਪਣੇ ਉਲਟ, ਆਪਣੇ ਨਾਲੋਂ ਝੇਟਾ ਕਰਿਆ ਕਰਨ। ਜਦੋਂ ਬੀਬੀ ਘੱਗਰ ਦੀ ਗੱਲ ਕਰਿਆ ਕਰਨ, ਉਹ ਹਰ ਵਾਰੀ ਵੀ ਆਹ ਦਿਓ ਜੀ ਵਿੱਤ ਮੰਤਰੀ ਸਾਹਿਬ ਬੀਬੀ ਨੂੰ ਘੱਗਰ ਦੇ ਪੈਸੇ, ਉਹ ਕਹਿਣ ਜੀ ਬੀਬੀ ਤਾਂ 150 ਕਰੋੜ ਮੰਗਦੀ ਹੈ ਜੀ, ਇੰਨੇ ਕਿੱਥੋਂ, 10-15 ਕਰੋੜ ਤਾਂ ਦੇ ਸਕਦੇ ਆ, 15-20 ਕਰੋੜ ਤਾਂ ਦੇ ਸਕਦੇ ਆ, 15-20 ਕਰੋੜ ਨਾਲ ਕੰਮ ਨਹੀਂ ਸੀ ਬਣਦਾ। ਪਰ ਚਲੋ ਕਰਦੇ ਕਰਾਉਂਦੇ ਜਦੋਂ ਬੀਬੀ ਨੇ ਦੇਖ ਲਿਆ ਵੀ 2-3 ਸਾਲ ਹੋ ਗਏ ਮੈਨੂੰ ਰਾਹ ਨਹੀਂ ਦੇ ਰਹੇ, ਫਿਰ ਹੈ ਤਾਂ ਤੁਹਾਨੂੰ ਪਤਾ ਬੀਬੀ ਜਿਹੇ ਜਿਹੀ ਜਿਹੜੀ ਹੱਥ ਚੀਜ਼ ਨੂੰ ਹੱਥ ਪਾ ਲੇ ਫਿਰ ਸਿਰੇ ਤਾਂ ਲਾ ਕੇ ਖੜਦੀ ਹੈ। ਉਹਨਾਂ ਨੇ ਕਰਦੇ ਕਰਾਉਂਦੇ ਨਬਾਰਡ ਦੇ ਵਿੱਚੋਂ ਚੀਜ਼ ਲੱਭ ਲਈ, ਮਹਿਕਮਾ ਇੱਕ ਲੱਭ ਲਿਆ, ਉਹ ਕਹਿੰਦਾ ਜੀ 10% ਪੈਸਾ punjab sarkar ਦੇ ਦੇਵੇ, ਬਾਕੀ ਅਸੀਂ ਆਪ ਹੀ ਦੇਵਾਂਗੇ। ਜਦੋਂ ਅਗਲੀ ਵਾਰੀ ਇਹਨਾਂ ਨੇ ਝੇੜ ਜੀ ਕਰੀ ਵੀ 10-15 ਕਰੋੜ ਰੁਪਈਆ ਤਾਂ ਹੈਗਾ ਜੀ, ਉਦੋਂ ਜ਼ਿਆਦਾ ਨਹੀਂ ਹੈ। ਬੀਬੀ ਕਹਿੰਦੇ ਲਿਆਓ ਦਿਓ 10-15 ਕਰੋੜ, ਇੰਨੇ ਨਾਲ ਹੀ ਬਣਾ ਦੂੰਗੀ ਘੱਗਰ। ਉਹ ਝਾਕਣ ਵੀ ਹੈ ਐ ਕਿਵੇਂ ਬਣ ਜੂ? ਬੀਬੀ ਕਹਿੰਦਾ ਉਹ ਮੇਰੀ ਸਿਰਦਰਦੀ ਹੈ, ਜਿਵੇਂ ਮਰਜ਼ੀ ਬਣਾਵਾਂ, ਤੁਸੀਂ ਮੈਨੂੰ 15 ਕਰੋੜ ਦੇ ਦਿਓ, ਬਾਕੀ ਮੇਰਾ ਕੰਮ। ਉਹ ਲੈ ਕੇ 15 ਆਪਾਂ ਪੰਜਾਬ ਦਾ, ਬਾਕੀ ਨਬਾਰਡ ਤੋਂ ਸੈਂਕਸ਼ਨ ਕਰਾ ਲਿਆ 150 ਕਰੋੜ ਦਾ ਪ੍ਰੋਜੈਕਟ। ਆਪਣੇ ਵੇਲੇ ਹੀ ਕੰਮ ਸ਼ੁਰੂ ਹੋਇਆ, ਆਪਣੇ ਵੇਲੇ ਹੀ ਜ਼ਮੀਨਾਂ ਐਕਵਾਇਰ ਹੋਈਆਂ। ਉਸ ਤੋਂ ਬਾਅਦ ਸਰਕਾਰ ਬਦਲ ਗਈ ਤੇ ਉਹ ਸੈਂਕਸ਼ਨ ਕਰਾਉਣ ਦੇ ਵਿੱਚ ਐਡੀ ਕੁ ਵੱਡੀ ਔਖ ਸੀਗੀ, ਕਿਉਂਕਿ ਇੱਕ ਤਾਂ ਹਰਿਆਣੇ ਦੀ ਸਰਕਾਰ ਉਹਦਾ ਵਿਰੋਧ ਕਰ ਰਹੀ ਸੀ ਵੀ ਜਦੋਂ ਤੁਸੀਂ ਆਪਦਾ ਪਿੱਛੋਂ ਚੌੜਾ ਕਰ ਲਿਆ ਜੀ ਸਾਡੇ ਆ ਕੇ ਪਾਣੀ ਵੜ ਜਾਊਗਾ। ਦੂਜਾ ਉਸ ਨਬਾਰਡ ਦੇ ਉੱਤੇ ਜਿਹੜਾ ਹੈੱਡ ਬੈਠਾ ਸੀ ਉਹ ਹਰਿਆਣੇ ਦਾ ਸੀਗਾ ਬੰਦਾ, ਉਹ ਆਪਣੀ ਫਾਈਲ ਹੀ ਨਾ ਲੰਘਣ ਦਿਆ ਕਰੇ, ਕੋਈ ਨਾ ਕੋਈ ਕਮੀ, ਕੋਈ ਕਾਗਜ਼ ਕਰਤਾ, ਕੁਝ ਹੋਰ ਕਰਤਾ। ਤੇ ਇੱਕ ਦਿਨ ਬੀਬੀ ਸਾਰਾ ਦਫ਼ਤਰ ਆਪਦਾ ਲੈ ਕੇ, ਸਾਰੇ ਸਟਾਫ ਵਾਲੇ ਲੈ ਕੇ ਸਿੱਧਾ ਮੰਤਰੀ ਦੇ ਸਾਹਮਣੇ ਉਹਨੂੰ ਬੁਲਾ ਲਿਆ ਵੀ ਦੱਸੋ ਜੀ ਕਿਹੜੀ ਕਮੀ ਹੈ। ਬਾਰੀ-ਬਾਰੀ ਜਾਣ ਕੇ ਟਾਈਮ ਟਪਾਈ ਜਾਂਦੇ ਆ, ਕਦੇ ਇੱਕ ਚਿੱਠੀ ਕੱਢ ਦਿੰਦੇ ਆ, ਕਦੇ ਦੋ ਕੱਢ ਦਿੰਦੇ ਆ। ਅੱਜ ਜਿਹੜੀਆਂ ਸ਼ਰਤਾਂ ਨੇ ਅੱਜ ਰੱਖ ਉੱਥੇ। ਫਿਰ ਉਹਨੇ ਇਹ ਗੱਲ ਕਹੀ ਵੀ ਇਹ ਸਾਡਾ ਹਰਿਆਣਾ ਮਾਰਿਆ ਜਾਊ। ਬੀਬੀ ਕਹਿੰਦੇ ਜਮਾਂ ਨਹੀਂ ਮਾਰਿਆ ਜਾਂਦਾ, ਤੁਸੀਂ ਐਂ ਕਰੋ ਇੱਕ ਆ ਹੋਰ ਪ੍ਰੋਜੈਕਟ ਹੈ ਉਹ ਨਾਲ ਸਾਨੂੰ ਪਾਸ ਕਰ ਦਿਓ, ਆਹ ਸਾਡਾ ਪ੍ਰੋਜੈਕਟ ਪਾਸ ਕਰੋ, ਇਸ ਤੋਂ ਬਾਅਦ ਨਾਲ ਦੂਜਾ ਪ੍ਰੋਜੈਕਟ ਅਸੀਂ ਕਰ ਦਾਂਗੇ ਵੀ ਜਿਹੜਾ ਪਾਣੀ ਸਾਡਾ ਉਹ ਘੱਗਰ ਦਾ ਵੱਧ ਆਊਗਾ ਉਹਨੂੰ ਅਸੀਂ ਇੱਕ ਥਾਂ ਤੇ ਇਕੱਠਾ ਕਰਕੇ ਨਾਲੇ ਉਹ ਚੋਂ ਬਿਜਲੀ ਬਣਾਵਾਂਗੇ, ਨਾਲੇ ਉਹ ਚੋਂ ਗਰਮੀਆਂ ਵੇਲੇ ਜਦੋਂ ਸਾਨੂੰ ਪਾਣੀ ਦੀ ਲੋੜ ਹੋਊਗੀ ਅਸੀਂ ਪਾਣੀ ਬਣਾ ਲਿਆ ਕਰਾਂਗੇ, ਇੱਕ ਵਧੀਆ ਕੋਈ ਲੇਕ ਜਾਂ ਡੈਮ ਟਾਈਪ ਅਸੀਂ ਬਣਾ ਲਾਂਗੇ। ਉਸ ਚੀਜ਼ ਤੇ ਉਹ ਵੀ ਰਾਜੀ। ਉਹਨਾਂ ਨੇ ਜਦੋਂ ਸੈਂਕਸ਼ਨ ਕਰਿਆ ਆਪਣਾ ਪ੍ਰੋਜੈਕਟ, ਉਹਦੇ ਵਿੱਚ ਉਹਨਾਂ ਨੇ ਸ਼ਰਤ ਰੱਖਤੀ ਵੀ ਪਹਿਲਾਂ ਮਕੋੜ ਸਾਹਿਬ ਤੱਕ ਚੌੜਾ ਕਰੋ, ਫਿਰ ਉਸ ਤੋਂ ਬਾਅਦ ਜਦੋਂ ਦੂਜਾ ਪ੍ਰੋਜੈਕਟ ਤੁਸੀਂ ਪਾਸ ਕਰਾ ਲਓਗੇ ਉਹ ਡੈਮ ਬਣ ਜਾਊਗਾ, ਓਵਰਫਲੋ ਪਾਣੀ ਸਾਂਭਣ ਵਾਲੀ ਚੀਜ਼ ਬਣ ਜਾਊਗੀ, ਫਿਰ ਉਸ ਤੋਂ ਬਾਅਦ ਦੂਜੇ ਫੇਜ਼ ਦੇ ਵਿੱਚ ਜਿਹੜਾ ਮਕੋੜ ਤੋਂ ਕੜੈਲ ਦਾ ਜਿਹੜਾ ਹੈਗਾ ਉਹ ਚੜਾਈ ਉਦੋਂ ਕਰੋਗੇ ਤਾਂ ਕਿ ਹਰਿਆਣੇ ਦੇ ਵਿੱਚ ਮਾਰਨਾ। ਸੋ ਮੈਂ ਗੱਲ ਇਹ ਕਹਿਣਾ ਵੀ ਜਿਹੜੇ ਉਦੋਂ ਫੀਤਾ ਤਾਂ ਕੱਟ ਗਏ, ਥਾਪੀਆਂ ਤਾਂ ਮਾਰ ਗਏ ਆਪਣੀ ਕਰਾਈ ਹੋਈ ਚੀਜ਼ ਤੇ, ਪਰ ਉਹਨਾਂ ਨੇ ਮਾਂ ਦਿਆਂ ਪੁੱਤਾਂ ਨੇ ਉਦੋਂ ਗਾਹਾਂ ਇੱਕ ਡੱਕਾ ਨਹੀਂ ਚਲਾਇਆ ਵੀ ਉਹ ਜਿਹੜੀ ਪਲਾਨ ਬਣਿਆ ਵਾ, ਪ੍ਰੋਜੈਕਟ ਬਣਿਆ ਵਾ, ਉਹ ਮਾਂ ਦੇ ਪੁੱਤ 10% ਸਰਕਾਰ ਚੋਂ ਪਵਾ ਕੇ ਸਿਰੇ ਨਹੀਂ ਚਾੜ ਸਕਿਆ। ਅੱਜ 17 ਸਾਲ ਬਾਅਦ ਹੁਣ ਫੇਰ ਆ bhagwant mann ਉਹਦਾ ਗੱਲ ਜਾਂ ਤਾਂ ਕਰ ਰਿਹਾ, ਨਾਮ ਜਾਂ ਤਾਂ ਲੈ ਰਿਹਾ, ਪਤਾ ਨਹੀਂ ਉਹ ਵੀ ਸਿਰੇ ਚੜੂਗਾ ਕਿ ਨਹੀਂ ਚੜੂਗਾ। ਪਰ 17 ਸਾਲ ਇੱਕ ਕਰੀ ਕਰਾਈ ਚੀਜ਼ ਨੂੰ ਉਹੀ ਅਸੀਂ ਸੰਤਾਪ ਫੇਰ ਭੋਗਦੇ ਰਹੇ, ਉਹੀ ਫਿਰ ਹੜ੍ਹ ਫੇਰ ਤੋਂ ਆਉਂਦੇ ਰਹੇ, ਉਹੀ ਚੀਜ਼ਾਂ ਫੇਰ ਤੋਂ ਕਰਦੇ ਰਹੇ। ਸਾਰਾ ਕੁਝ ਹੋਣ ਤੋਂ ਬਾਵਜੂਦ ਸਿਰਫ ਕਿਉਂ? ਕਿਉਂਕਿ ਰਾਜਨੀਤੀ ਦੀ ਭੇਟ ਚੜ ਗਿਆ ਵੀ ਉਹਨਾਂ ਨੂੰ ਸੀ ਭੱਠਲ ਕਰਾ ਗਈ। ਆਪਣੇ ਦਿਮਾਗ ਸੀ ਵੀ ਚੱਲ ਜੇ ਕੋਈ ਗੱਲ ਨਹੀਂ, ਆਪਣੀ ਅਗਲੀ ਸਰਕਾਰ ਆਊ ਉਦੋਂ ਕਰਾਂਗੇ। ਜਦੋਂ ਆਪਣੀ ਅਗਲੀ ਸਰਕਾਰ ਆਈ, ਸਰਕਾਰ ਆ ਗਈ, ਆਪਾਂ ਹਾਰ ਗਏ। ਨਹੀਂ, 2002 ਤੋਂ 2007 ਵੇਲੇ ਜੇ 10 ਪ੍ਰੋਜੈਕਟ ਮੁੱਖ ਮੰਤਰੀ ਦੇ ਜਾਂਦੇ ਸੀ ਤਾਂ 8 ਆਪਣੇ ਵੀ ਬਰਾਬਰ ਆਉਂਦੇ ਸੀ। ਜੇ ਕਰੋੜ ਰੁਪਈਆ ਉੱਥੇ ਜਾਂਦਾ ਸੀ ਤਾਂ 80 ਲੱਖ ਆਪਣੇ ਵੀ ਬਰਾਬਰ ਆਉਂਦਾ ਸੀ। ਹਰ ਥਾਂ ਤੇ ਅੜ ਕੇ ਲਿਆਉਂਦੇ ਸੀ ਕਿਉਂਕਿ ਵਿੱਚ ਬੈਠੇ ਸੀ। ਪਰ ਜਦੋਂ ਆਪਣਾ ਹੱਥ ਨਹੀਂ ਪਿਆ ਤਾਂ ਉਹਦੇ ਵਿੱਚ ਇਕੱਲਾ ਅਸੀਂ ਜਾਂ ਬੀਬੀ ਜੀ ਨਹੀਂ ਹਾਰੇ, ਉਹਦੇ ਵਿੱਚ ਕਿਤੇ ਨਾ ਕਿਤੇ ਆਪਣਾ ਇਲਾਕਾ ਵੀ ਹਾਰਿਆ, ਕਿਉਂਕਿ ਜਿਹੜੇ ਆਪਣੇ ਅਧੂਰੇ ਪਈ ਚੀਜ਼ਾਂ ਸੀਗੀਆਂ, ਜਿਹੜੀਆਂ ਰੀਝਾਂ ਸੀ ਵੀ ਯਾਰ ਸਮਾਂ ਆਊਗਾ ਉਦੋਂ ਪੂਰੀਆਂ ਕਰਾਂਗੇ, ਉਹ ਪੂਰੀਆਂ ਕਰ ਨਹੀਂ ਸਕੇ।